ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਆਪਾਂ ਮੰਗਵਾਇਆ ਜੀ ਸਮਾਨ ਤੇ ਤੁਹਾਨੂੰ ਦਿਖਾ ਰਹੇ ਆ। ਆਪਣਾ ਆਇਆ ਜੀ ਨਿਊ ਸਮਾਨ। ਉਹ ਤੇ ਸਮਾਨ ਪੱਲੀ ਪੁੱਲੀ ਵਿਛਾ ਕੇ ਤੇ ਸਮਾਨ ਤਾਰ ਕੇ ਇੱਕ ਇੱਟ ਧੋ ਕੇ ਰੱਖ ਲਾ। ਸੋਨੀ ਕਰੂਗਾ ਫੋਨ ਬਾਬੇ ਨੂੰ, ਆ ਜਾਓ ਬਾਬਾ ਉਹਦਾ। ਆ ਗਿਆ ਜੀ ਆਪਣਾ ਨਿਊ ਸਮਾਨ।
ਚਿਰਾਗ ਫਿਰ
ਤਾਂ ਤੋਂ ਮੇਜਰ ਕੇ ਕੋਠੇ ਤੇ ਸਾਰੇ ਦੀਵੇ ਸੜਤੇ ਉੱਥੇ, ਉਹ ਲਾ ਲਿਆ ਦੋ ਧੋਤੇ ਉੱਥੋਂ ਚੱਕ ਕੇ ਲਿਆਵੇਂਗਾ,
ਉਹ ਪੁਰਾਣੇ ਚਿਰਾਗ ਨਹੀਂ ਚੱਲਦਾ। ਬਾਬੇ ਨੂੰ ਪੁੱਛਣਾ ਪਊ।
ਫਿਰ ਉੱਥੇ ਮੱਥਾ ਟੇਕਦੀ ਮੈਂ। ਬਾਬੇ ਨੂੰ ਕੀ ਪੁੱਛਣਾ, ਤੂੰ ਜਾ ਲੈ ਆ, ਮੈਨੂੰ ਸਾਰਾ ਹੀ ਪਤਾ ਹੈ। ਦੋ ਕੋਰੇ ਦੀਵੇ ਲਾ ਲਿਆ ਭੱਜ ਕੇ ਕੋਠੇ ਤੇ ਪਰਲੇ ਤੇ ਸਿੱਟ ਤੇ ਚੱਕ ਕੇ,
ਜਗ੍ਹਾ ਤਾਂ ਉੱਥੇ ਬਾਬੇ ਦੀ ਆਪਣੇ ਕੋਠੇ ਦੀ।
ਕੁਛ ਮਰਜ਼ੀ ਕਰ ਲੈ, ਜਿਵੇਂ ਤੇਰਾ ਜੀ ਕਰਦਾ।
ਬੋੜੂ ਨੂੰ ਪੁੱਛਾਂਗੇ। ਚਿਰਾਗ ਤਾਂ ਇੱਥੇ ਵੀ ਸਾਨੂੰ ਕਹਿਣਗੇ ਮੱਥਾ ਐਂ ਪਤਾ ਉੱਥੇ ਟੇਕੂਗਾ, ਇੱਥੇ ਟੇਕੂ।
ਤੇ ਫਿਰ ਜਦੋਂ ਇੱਥੇ ਚਿਰਾਗ ਲਾਏਗਾ, ਇੱਥੇ ਹੀ ਮੱਥਾ ਟੇਕਾਂਗੇ।
ਚਿਰਾਗ ਤਾਂ ਐਂ ਇੱਥੇ ਰੋਡ ਲੈਣ ਨੂੰ ਮੱਥਾ ਟੇਕ ਦੂ ਬੁੜਾ।
ਤੂੰ ਇੱਟ ਲਿਆ, ਧੋ ਲਾ ਇੱਟ ਤੇ ਦੋ ਤੂੰ ਚਿਰਾਗ ਦੀਵੇ ਲਿਆ ਦੇ ਮੈਨੂੰ, ਮੈਂ ਆਪੇ ਕਰ ਲੂੰ ਸਾਰਾ ਕੁਛ।
ਤੂੰ ਸੋਨੀ ਨੂੰ ਕਿਉਂ ਨੀ ਰੱਖਿਆ ਘਰੇ? ਤੂੰ ਘਰਾਂ ਘਰਾਂ ਸਾਰੇ ਘਰੇ ਗਿਆ ਹੁੰਦਾ।
ਆ ਗਈ ਜੀ ਚੇਪ, ਆ ਚਾਰ ਪੀਸ ਆ ਗਏ ਬਈ ਚੇਪ ਵਾਲੇ। ਆਹ ਉਹਨਾਂ ਨੇ ਦੋ ਹੀ ਪੀਸ ਪਾਏ, ਇੱਕ ਆਹ ਪਾ ਤਾ।
ਇਹ ਮੰਗਾਇਆ ਜੀ ਆਪਾਂ ਸਮਾਨ, ਤੇ ਨਾਲੇ ਤਾਂ ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੂਟ ਕਰ ਦਈਏ, ਨਾਲੇ ਆਪਾਂ ਜੀ ਸਮਾਨ ਆਪਦਾ ਰੈਡੀ ਕਰ ਲਈਏ। ਆ ਗਏ ਜੀ ਵੀਟ। ਆਪਣੀਆਂ ਸਾਬਣਾਂ ਰਹਿ ਗਈਆਂ ਜੀ ਜਿਹੜੀਆਂ ਛਾਈਆਂ ਤੋਂ ਆ, ਉਹ ਆਪਣੀਆਂ ਸਾਰੀਆਂ ਵਿਕ ਚੁੱਕੀਆਂ। ਚੀਜ਼ ਬਾਈ ਹਰੇਕ ਹੀ ਰੱਖਣੀ ਪੈਂਦੀ ਹੈ ਹਨਾ। ਮੈਂ ਕਿਹਾ ਸੀ ਨਾ ਚੰਦਰਿਆਂ ਨੂੰ, ਮੈਂ ਕਿਹਾ ਲਾਈਟ ਜੇ ਕਲਰ ਭੇਜ ਦਿਓ। ਦੇਖੋ ਜੀ ਗਜਰਿਆਂ ਦਾ ਡਿਜ਼ਾਈਨ, ਆਹ ਗੂੜਾ ਕਲਰ ਹੈ। ਗੂੜੇ ਤਾਂ ਪਹਿਲਾਂ ਹੀ ਬਹੁਤ ਪਏ ਆ, ਲਾਈਟ ਜੇ ਕਲਰ ਹੀ ਮੰਗਾਏ ਸੀ ਮੈਂ ਉਹਨਾਂ ਤੋਂ। ਇਹ ਜੀ ਪੰਜਾਹ ਦੇ ਨੇ ਚਾਰ, ਵੈਸੇ ਤਾਂ ਸੋਹਣੇ ਹੈ। ਇਹ ਆ ਗਏ ਜੀ ਆਪਣੇ ਗਜਰੇ। ਆਹ ਮੰਗਾਇਆ ਸੀ ਜੀ ਪਿੱਤ ਪਾਊਡਰ, ਇਹਦੇ ਰੇਟ ਦਾ ਨਹੀਂ ਜੀ ਮੈਨੂੰ ਪਤਾ, ਤੇ ਇਹ ਆਪਾਂ ਪੁੱਛਾਂਗੇ ਉਹਨਾਂ ਨੂੰ, ਕਾਲ ਕਰਕੇ ਪੁੱਛਾਂਗੇ। ਬਿੱਲ ਵੀ ਨਹੀਂ ਭੇਜਿਆ ਉਹਨਾਂ ਨੇ, ਬਿੱਲ ਵੀ ਨਹੀਂ ਭੇਜਦੇ ਬਾਈ ਮੈਨੂੰ ਤਾਂ। ਇਹ ਬਈ ਮੰਗਵਾਇਆ ਸੀ ਕਿਸੇ ਨੇ, ਲੈ ਕੇ ਜਾਣਾ ਉਹਨਾਂ ਨੇ, ਬਸ ਹੁਣ ਆ ਜਾਣਗੇ ਲੈਣ। ਆਹ ਜੀ ਬਾਈ ਨੰਬਰ, ਇਹਦਾ ਰੇਟ ਹੈ ਪੈਂਹਠ ਰੁਪਈਏ। ਆਪਾਂ ਇੱਥੇ ਰੱਖ ਦਾਂਗੇ।
ਇਹਦਾ ਰੇਟ ਹੈ ਜੀ ਸੌ ਰੁਪਈਆ। ਇੱਕ ਤਾਂ ਐਨਕ ਤੋਂ ਬਿਨਾਂ ਭਾਈ ਦੀਂਦਾ ਨਹੀਂ। ਇਹਦਾ ਰੇਟ ਹੈ ਜੀ ਨੱਬੇ ਰੁਪਈਏ। ਆਹ ਪਿੱਤਲ ਵਾਲਾ ਪਾਊਡਰ ਹੈ ਜੀ, ਇਹਦਾ ਰੇਟ ਹੈ ਪੈਂਹਠ ਰੁਪਈਏ। ਠੀਕ ਹੈ ਜੀ, ਆਪਣਾ ਹੋ ਗਿਆ ਸਮਾਨ, ਆਪਾਂ ਦਿੱਤਾ ਜੀ ਰੱਖ, ਆਪਣਾ ਰਹਿ ਗਿਆ ਬਿੱਲ ਚੈੱਕ ਕਰਨ ਵਾਲਾ। ਆ ਲੈ ਕੇ ਗਏ ਸੀ ਜੀ ਸਵੇਰੇ ਸੂਟ, ਉਦੋਂ ਦਾ ਹੀ ਖੰਡਾਉਣ ਪਿਆ ਖਿੰਡਿਆ। ਤੇ ਅੱਜ ਆਪਾਂ ਲਾਇਆ ਜੀ ਰੋਟ। ਉਧਰ ਆਪਣੀ ਚੱਲ ਰਹੀ ਹੈ ਰੋਟ ਦੀ ਤਿਆਰੀ। ਸੂਟ ਬਈ ਅਗਲਾ ਇੱਕ ਲੈ ਕੇ ਜਾਂਦਾ ਹਨਾ, ਦਿਖਾਉਣੇ ਤਾਂ ਸਾਰੇ ਹੀ ਪੈਂਦੇ ਆ। ਸਪੈਸ਼ਲ ਵੀਡੀਓ ਬਣਾਉਣ ਵਾਸਤੇ ਬਾਈ ਜੀ ਟਾਈਮ ਨਹੀਂ ਨਿਕਲਦਾ। ਠੀਕ ਹੈ ਜੀ, ਆਪਾਂ ਕਰਾਂਗੇ ਹੁਣ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਲਾਈਵ ਦੇ ਵਿੱਚ ਮੇਰੇ ਨਾਲ ਜੁੜਨ ਲਈ ਬਾਈ। ਤੇ ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋਹਣੇ ਸੋਹਣੇ ਵਧੀਆ ਵਧੀਆ ਮੇਰੇ ਭੈਣ ਭਰਾਵਾਂ ਨੇ ਕਮੈਂਟ ਜ਼ਰੂਰ ਕਰਨੇ ਬਈ। ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ, ਤੇ ਜ਼ਰੂਰ ਸਪੋਰਟ ਕਰਨੀ ਮੇਰੇ ਭੈਣ ਭਰਾਵਾਂ ਨੇ।